ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਤੇ ਡਾਕਟਰ ਅਸ਼ਵਨੀ ਸ਼ਾਹ ਕੋਲ ਪਹੁੰਚੇ ਆ। ਕਰਦੇ ਆ ਗੱਲਬਾਤ, ਵਧੇਰੇ ਜਾਣਕਾਰੀ ਕਰਾਂਗੇ ਤੁਹਾਡੇ ਨਾਲ ਸਾਂਝੀ। ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜੀ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਆਇਆਂ ਨੂੰ ਜੀ।
ਧੰਨਵਾਦ ਜੀ, ਕਾਇਮ ਸਿੱਧਾ?
ਹਾਂ ਜੈ ਜੈਕਾਰ।
ਸ਼ੁਕਰ ਰੱਬ ਦਾ, ਜੈ ਜੈਕਾਰਾਂ ਚੱਲਣ ਡੀਆਂ ਵੇਖ।
ਹਾਂਜੀ।
ਐਡਰੈਸ ਕਰੀਏ ਨੋਟ।
ਅੱਜ ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
Mobile number?
8196902120।
ਠੀਕ ਹੈ। ਤੇ ਤਿੰਨ ਪਸ਼ੂ ਆ ਹਨਾ?
ਹਾਂਜੀ, ਤਿੰਨ। ਹਾਂਜੀ।
ਐਂਡ ਤੇ ਆਪਾਂ ਗਿਫਟ ਦੇਣਾ ਹੈ।
ਹਾਂ, ਉਹ ਉਹ 7000 ਦਾ ਜੀ।
ਕਿੰਨੇ ਪੈਸਿਆਂ ਦਾ ਗਿਫਟ ਦੇਣਾ ਹੈ? 7000 ਦਾ, ਉਹ ਐਂਡ ਤੇ ਵਿਖਾਵਾਂਗੇ।
ਹਾਂਜੀ।
ਠੀਕ ਹੈ। ਪਹਿਲਾਂ ਗੱਲ ਕਰੀਏ ਮੈਂਹ ਤੋਂ।
ਹਾਂਜੀ।
ਰਾਤ ਦੀ ਸੂਈ?
ਹਾਂਜੀ, ਰਾਤ ਦੀ।
ਕਿੰਨੇ ਬੌਲੇ ਤੋਂ ਸਟਾਰਟਿੰਗ ਕੀਤੀ ਆ?
10 ਕਿਲੋ ਬੋਲਾ ਜੀ ਬਾਬਾ।
10 ਕਿਲੋ ਬੌਲੇ ਤੋਂ। ਇੱਕ ਲਾ ਲੂ ਕੇ ਵਿਖਾਇਓ ਕਰਮ ਵਾਲੀ ਨੂੰ।
ਬਾਬਾ ਜੀ ਗਾਂ ਹੀ ਸਮਝ ਲਓਗੇ ਜੀ।
ਗਾਂ ਵਲੈਤਨ ਗਾਂ।
ਹਾਂਜੀ।
ਵਾਹ ਵਾਹ, ਵਾਕਈ ਯਾਰ ਜਗਾੜ ਜਗੂੜ ਚੰਗਾ ਲਾਈ ਫਿਰਦੀ ਆ ਸੱਜਣੋ। ਬਿਲਕੁਲ ਗਿੱਲਾ ਨਾੜੂ ਆ, ਵੇਖ ਸਕਦੇ ਜੀ ਬੱਚੇ ਦਾ। ਰਾਤ ਦੀ ਸੂਈ, ਕੱਟਾ?
ਹਾਂਜੀ, ਕੱਟਾ ਜੀ।
ਹਾਂ, ਖੋਲ ਦੋ। ਲਓ ਜੀ, ਬਹੁਤ ਸੋਹਣੀ ਆ। ਸੂਆ ਤੀਜਾ ਹੋਊਗੀ ਲੱਗਦੀ।
ਹਾਂਜੀ, ਤੀਸਰੇ ਸੂਏ ਬਾਬਾ ਜੀ।
ਤੀਸਰਾ ਸੂਆ ਹੋਊਗਾ ਹਨਾ।
ਹਾਂਜੀ। ਐਵੇਂ ਦੂਜੇ ਕਹੀ ਜਾਈਏ, ਪਹਿਲੇ ਕਹੀ ਜਾਈਏ, ਤੀਸਰੇ ਸੂਏ।
ਲਓ ਜੀ, ਥਣ ਲੇਵਾ ਬੜਾ ਸੋਹਣਾ ਲੱਗਾ ਸੱਜਣੋ। ਕਿਆ ਲਓ ਜੀ, ਇਹ ਕਿੰਨਾ ਕੁ ਤੁਹਾਡੇ ਅੜਗੇ ਨਾਲ ਦੁੱਧ ਭਰ ਜੂ?
ਬਾਬਾ ਜੀ 14 ਕਿਲੋ ਦੁੱਧ ਹੈਗੀ ਮੈਂ।
14 ਕਿਲੋ ਹਨਾ। ਜਿੱਦਾਂ ਥਣ ਲੇਵਾ ਲੱਗਾ ਨੂੰ ਆਂਦਾ ਵੀ ਕੋਈ ਨਹੀਂ। 10 ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਹੈ, ਕੱਲ ਦੀ ਸੂਈ ਰਾਤ ਦੀ ਨੇ, ਤੇ 14 ਕਿਲੋ ਸੱਜਣੋ ਫਿਰ ਇਹਨੂੰ ਕੀ ਆਂਦਾ, ਜੇ ਇਹਨੇ ਨਾ ਦਿੱਤਾ ਤੇ ਫਿਰ ਦੇਣਾ ਵੀ ਕਿਸੇ ਨਹੀਂ ਆ। ਮੈਂਹ ਖਰੀ ਆ, ਥਣ ਵੇ ਦੀ ਬਣਤਰ ਤੁਸੀਂ ਆ ਵੇਖ ਲਈ ਆ, ਬਿਲਕੁਲ ਸਾਫ਼ ਆ। ਕੱਲਾ ਕੱਲਾ ਥਣ ਲੱਗਾ ਚੌਂ ਗੁੱਠਾਂ ਤੇ ਹਨਾ।
ਹਾਂਜੀ।
ਗਾਂ ਨੂੰ ਮਾੜੀ ਜੀ ਕਰ ਦਿਓ, ਲਾ ਦਿਓ ਮੈਂਹ ਨੂੰ।
ਲਓ ਜੀ, ਕਿਆ ਬਾਤ ਹੈ। ਪੂਛ ਫੜ ਕੇ ਕਰਾ ਲੇਵਾ ਵਿਖਾਓ।
ਲੇਵਾ ਤੇ ਉਤਨਾ ਹੀ ਬਾਬਾ ਜੀ।
ਵਾਹ, ਵਾਹ, ਵਾਹ। ਲਾ ਦਿਓ ਇੱਕ ਵਾਰ। ਵਾਹ, ਵਾਹ, ਵਾਹ। ਕਿਆ ਬਾਤ ਹੈ। ਕੀਮਤ?
ਬਾਬਾ ਜੀ, ਇੱਕੋ ਹੀ ਫਿਕਸ ਕੀਮਤ ਆਪਾਂ ਬਹਿਸਬਾਜ਼ੀ ਨਹੀਂ ਕਿਸੇ ਨਾਲ ਕਰਨੀ।
ਫਿਕਸ, ਹੋਏਗੀ। ਫਿਕਸ ਇੱਕ
95,000 ਦੀ ਮੈਂਹ ਦਿਆਂਗੇ, ਜਿਹੜੇ ਵੀਰ ਨੂੰ ਲੋੜ ਹੋਵੇ ਫੋਨ ਕਰ ਲਵੇ।
ਓਕੇ ਜੀ, ਠੀਕ ਆ, ਗੁੱਡ। ਆ ਵੈੜ ਸੂਈ ਹੋਈ ਤਾਜੀ।
ਹਾਂਜੀ।
ਮਗਰ ਵੱਛੀ ਤੇ ਬੱਚਾ?
ਵੱਛਾ ਜੀ, ਵੱਛਾ।
ਵੱਛਾ ਆ ਗਿਆ ਹਨਾ, ਬਲੈਕ ਕਲਰ ਦਾ ਅੱਗੇ। ਤੇ ਵੈੜ ਵੀ ਚੰਗੀ ਹੈ, ਜਰਸੀ ਦੇ ਵਿੱਚ ਆ ਗਈ।
ਹਾਂਜੀ।
ਕ੍ਰਾਸ ਦੇ ਤੇ ਖੋਲ ਦਈਏ। ਦੂਜਾ ਸੂਆ?
ਹਾਂਜੀ, ਦੂਸਰੇ ਸੂਏ ਬਾਬਾ।
ਦੂਜਾ ਸੂਆ। ਥਣ ਬੜਾ ਸੋਹਣਾ ਲੱਗਾ ਨੋਕ ਵਾਲਾ।
ਮਾੜਾ ਹਿੱਕ ਦੇ ਬੱਚੇ।
ਲਓ ਜੀ।
ਭੱਜ ਭੱਜ ਜਾਂਦੀ ਹੈ। ਆ ਪਿੱਛੇ ਹਿੱਕ ਦੇ।
ਲਓ ਜੀ ਸੱਜਣੋ, ਚੰਗੀ ਆ ਜਿੰਨੀ ਵੀ ਆ, ਥਣ ਲੇਵਾ ਬੜੇ ਕਮਾਲ ਦਾ ਲੱਗਾ ਹਨਾ। ਕ੍ਰੋਸ ਅੰਗ ਦੇ ਵਿੱਚ ਜਰਸੀ ਆ ਗਈ। ਲਓ। ਬਾਈ ਜੀ, ਇਹਦੀ ਕੀਮਤ ਕਿੰਨੀ ਆ?
ਹਾਂਜੀ।
ਇਹਦੀ ਕੀਮਤ?
ਇੱਕੋ ਹੀ ਬਾਬਾ ਜੀ, 35 ਦੀ।
ਵਾਹ, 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 ਵਾਹ।
35,000 ਦੀ ਦੇਵਾਂਗੇ, ਜਿਹਨੂੰ ਭੈਣ ਭਰਾ ਨੂੰ ਲੋੜ ਹੋਵੇ, ਫੋਨ ਕਰ ਲਵੇ।
ਵਾਹ, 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 ਬਹੁਤ ਸੋਹਣਾ ਰੇਟ ਆ। ਆ ਹੁਣ ਤੁਹਾਨੂੰ ਦੇ ਦਿੰਨੇ ਆ ਤੋਹਫਾ, ਹਨਾ?
ਹਾਂਜੀ।
ਕਿੰਨਾ ਦੁੱਧ ਏ?
ਇਹ ਬਾਬਾ ਜੀ ਜੱਗ ਦੁੱਧ ਦਾ ਜਿਹੜਾ 2 ਕਿਲੋ ਦਾ ਦਿੰਦੀ ਜੇ ਡੰਗ ਦਾ।
4 ਕਿਲੋ ਦੁੱਧ ਆ।
ਤੁਸੀਂ 3.5 ਗਿਣ ਲਓ, 4 ਕਿਲੋ।
ਖੋਲੋ।
ਕੋਈ ਮੰਗਾ ਨਹੀਂ ਪਾਉਣਾ। ਕੋਈ ਕੁਛ ਨਹੀਂ।
ਸੂਆ ਕਿੰਨਵਾਂ ਸੂਈ ਹੋਊਗੀ?
ਪਹਿਲਣ ਹੀ ਆ ਬਾਬਾ ਜੀ।
ਪਹਿਲਾਂ ਖੋਲ ਦਿਓ। ਪਹਿਲਾ ਸੂਆ ਸੱਜਣੋ। ਵੈੜ ਸੋਹਣੀ ਆ ਤੇ 4 ਕਿਲੋ ਬਾਈ ਦੁੱਧ ਦੱਸਦਾ ਏ, ਤੇ ਆਂਦਾ ਕਿ ਭਾਵੇਂ 3.5 ਮੰਨ ਕੇ ਸੌਦਾ ਕਰ ਲਿਓ। ਥਣ ਸੋਹਣਾ ਲੱਗਾ ਏ, ਚੋਣ ਵੀ ਸੀਲ ਸਲੱਗ ਆ ਪੂਰੀ।
ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਕੁਛ ਨਹੀਂ।
ਲਓ ਜੀ।
ਹਾਂਜੀ।
ਡੱਕ ਲਓ ਜੀ। ਲਓ ਜੀ, ਥਣ ਨੇੜ ਤੋਂ ਚੈੱਕ ਕਰ ਲਓ।
ਬਾਈ ਇਤਨੇ ਬੜਾ ਇਸ ਤਰ੍ਹਾਂ ਸਾਹ ਛੁੱਟ ਕੇ ਥੱਲੇ ਬਾਈ।
ਫੇਸ ਕੁਆਲਿਟੀ ਬੜੀ ਸੋਹਣੀ ਆ ਨਾ।
ਇੱਧਰ ਵੇਖੋ, ਜਾਤ ਵੇਖੋ ਵੈੜ ਦੀ।
ਲੈ ਚਲੋ।
ਹਾਂਜੀ।
ਜਾਤ ਬਰੀਡ ਵਾਲੀ ਆ, HF ਤੇ ਜਰਸੀ ਦਾ ਕ੍ਰਾਸ। ਬਾਈ ਰੇਟ?
ਇੱਕ ਮਿੰਟ ਬਾਬਾ ਜੀ।
ਬਾਬਾ ਜੀ, 7000 ਦੀ।
ਸਿਰਫ?
ਹਾਂਜੀ, ਇਹ 18-19 ਦਿਨ ਟੀਕਾ ਭਰਾਏ ਨੂੰ ਹੋਏ ਜੇ, ਪਤਾ ਨਹੀਂ ਇਹ ਖਲੋਵੇ ਨਾ ਖਲੋਵੇ, ਉਹਦੀ ਕੋਈ ਗਰੰਟੀ ਨਹੀਂ ਜੇ। 800 ਰੁਪਏ ਦਾ ਟੀਕਾ ਭਰੀਚਾ ਜੀ।
ਵਾਹ ਜੀ ਵਾਹ, ਸਹੀ ਗੱਲ।
ਹਾਂਜੀ।
ਲਓ ਜੀ।
ਅੱਗੋਂ ਸਾਡੀ ਕੋਈ ਗਰੰਟੀ ਨਹੀਂ, ਮਹਾਰਾਜ ਜਾਣਦਾ।
ਹਾਂ, ਖਰੀਦਦਾਰੀ ਕਰਿਓ, ਪਸ਼ੂ ਚੰਗੇ। 7000 ਦੀ ਕਿਹਾ ਹੈ। ਮੈਂ ਦਾ ਵੀ ਸੱਜਣੋ ਕਿਆ ਬਾਤ ਹੈ, ਕਮਾਲ ਹੀ ਆ। ਥਣ ਲੇਵੇ ਵੱਲੋਂ ਸੋਹਣੀ ਹੈ, ਤਾਜੀ ਸੂਈ, ਗਿੱਲਾ ਨਾੜੂ, ਗਿੱਲਾ ਨਾੜੂ ਵਹਿੜਿਆ। ਤੁਹਾਡੇ ਮਨ ਨੂੰ ਲੱਗਣਗੀਆਂ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।